ਦਿਨਾਂ ਤੋਂ ਜਥੇਬੰਦੀ ਸਾਰੇ ਹੀ ਬੇਰੁਜ਼ਗਾਰ ਅਧਿਆਪਕ ਨੇ, ਜਿੰਨਾ ਸਾਰੇ ਸਾਥੀ ਨੇ, ਉਹ ਸਮੇਂ-ਸਮੇਂ ਤੇ ਟਰਨ ਵਾਈਜ਼ ਜਿਹੜਾ ਆਪਣਾ ਸਾਥ ਦੇ ਰਹੇ ਨੇ, ਸੰਘਰਸ਼ ਦਾ ਸਾਥ ਦੇ ਰਹੇ ਨੇ। ਅੱਜ ਆਪਾਂ ਕਾਫੀ ਦਿਨਾਂ ਬਾਅਦ ਜਿਹੜਾ ਲਾਈਵ ਹੋਏ ਆ, ਉਹ ਇਸ ਕਰਕੇ ਕਾਫੀ ਦਿਨਾਂ ਦੇ ਬਾਅਦ ਕਿਉਂਕਿ ਡੇਲੀ ਕੋਈ ਚੀਜ਼ ਕਈ ਵਾਰ ਨਹੀਂ ਹੁੰਦੀ ਤੇ ਕਈ ਵਾਰੀ ਜਿਹੜੀ ਅਸਲ ਗੱਲ ਇਹ ਰੱਖਦੇ ਆ ਵੀ ਧਰਨੇ ਤੇ ਗਿਣਤੀ ਵੀ ਘੱਟ ਰਹਿੰਦੀ ਸੀਗਾ ਤੇ ਤਿੰਨ ਚਾਰ ਜਣੇ ਹੁੰਦੇ ਆ ਜਦੋਂ, ਫਿਰ ਥੋੜ੍ਹਾ ਜਿਹਾ ਚੰਗਾ ਜਿਹਾ ਵੀ ਨਹੀਂ ਲੱਗਦਾ। ਅੱਜ ਗਿਣਤੀ ਸਹੀ ਸੀਗੀ ਆਪਣੀ, ਹੈਗੇ ਸੀਗੇ ਵੀਹ ਕੁ ਜਣੇ, ਆਪਾਂ ਪੰਦਰਾਂ ਵੀਹ ਜਣੇ, ਕੁਛ ਸਾਥੀ ਜਿਹੜਾ ਡੇਲੀ ਆਉਂਦੇ ਆ ਉਹ ਚੱਲ ਗਏ ਆ। ਤੇ ਇਸ ਕਰਕੇ ਸਾਥੀਓ ਅੱਜ ਆਪਣੀ ਮੀਟਿੰਗ ਹੋਈ ਆ ਭਰਤੀ ਦੇ ਸੰਬੰਧ ਦੇ ਵਿੱਚ, ਕਿਉਂਕਿ ਤੁਹਾਨੂੰ ਪਤਾ ਹੈ ਜੋ ਪਿਛਲੀ ਅਪਡੇਟ ਸੀਗੀ ਇੱਥੇ ਤੱਕ ਸੀਗੀ ਕਿ ਜਿਹੜੀਆਂ ਆਪਣੀਆਂ ਸਪੋਰਟਸ ਦੀ ਜਿਹੜੀ ਫਾਈਲ ਆ, ਜਿਹੜੀ ਸਪੋਰਟਸ ਦੀਆਂ ਪੋਸਟਾਂ ਨੇ ਸਪੋਰਟਸ ਵਿਭਾਗ ਦੇ ਵਿੱਚੋਂ ਜਿਹੜੀ ਆਪਣੀ ਉਹ ਡਨ ਕਰਕੇ ਉਹਨਾਂ ਨੇ ਮਤਲਬ ਭੇਜਤੀ ਆ, ਉਹ ਡਨ ਕਰਤੀ ਆ ਕਿ ਆਪਾਂ ਨੂੰ ਉਹਦੀ ਮਤਲਬ ਪਰਮਿਸ਼ਨ ਆ ਜਿਹੜੀ ਉਹ ਮਿਲ ਗਈ ਆ ਸਪੋਰਟਸ ਦੀਆਂ ਪੋਸਟਾਂ ਦੀ। ਤੇ ਅਗਲੀ ਗੱਲ ਸੀਗੀ ਜੋ ਉਹਦੇ ਬਾਰੇ ਮੀਟਿੰਗ ਹੋਈ, ਉਹ ਅੱਜ ਤੁਹਾਡੇ ਨਾਲ ਅਸੀਂ ਗੱਲ ਕਰਾਂਗੇ। ਉਸ ਤੋਂ ਪਹਿਲਾਂ ਅਸੀਂ ਸਾਰਿਆਂ ਨੂੰ ਇਹ ਅਪੀਲ ਕਰਦੇ ਹਾਂ, ਕਿਉਂਕਿ ਬਹੁਤ ਸਾਰੇ ਸਾਥੀ ਮੀਟਿੰਗ ਵਾਲੀ ਅਪਡੇਟ ਤੋਂ ਬਾਅਦ ਚੱਲ ਜਾਂਦੇ ਆ, ਪਰ ਤੁਹਾਡੇ ਲਈ ਸਾਰੀਆਂ ਗੱਲਾਂ ਜਿਹੜੀਆਂ ਜ਼ਰੂਰੀ ਨੇ ਸੁਣਨੀਆਂ। ਤੁਹਾਨੂੰ ਸਭ ਨੂੰ ਇਹ ਅਪੀਲ ਆ ਸਾਥੀਓ ਕਿ ਧਰਨੇ ਤੇ ਤੁਸੀਂ ਗਿਣਤੀ ਵਧਾਓ, ਜੋ ਵੀ ਕੰਮ ਹੋ ਰਿਹਾ, ਜਿੰਨਾ ਵੀ ਹੋ ਰਿਹਾ, ਆਪਾਂ ਜੀ ਇਹ ਨਹੀਂ ਕਹਿੰਦੇ ਉਸ ਤਰੀਕੇ ਦੇ ਨਾਲ, ਉਸ ਲਹਿਜੇ ਦੇ ਨਾਲ, ਉਸ ਖੁਸ਼ੀ ਦੇ ਨਾਲ ਜੇ ਉਹ ਸਾਰੀਆਂ ਚੀਜ਼ਾਂ ਜੇ ਤੁਹਾਨੂੰ ਤੁਹਾਡੇ ਤੱਕ ਆਪਾਂ ਲੈ ਕੇ ਉਸ ਤਾਂ ਨਹੀਂ ਆ ਰਹੇ, ਕਿਉਂਕਿ ਆਪਾਂ ਨੂੰ ਇਹ ਆ ਕਿ ਜੋ ਵੀ ਆਪਣਾ ਸੰਘਰਸ਼ ਆ, ਜਿਹੜੀ ਆਪਣੀ ਮੰਜ਼ਿਲ ਆ, ਜਿੰਨਾ ਸਮਾਂ ਆਪਾਂ ਸਰ ਨਹੀਂ ਕਰਦੇ ਓਨਾ ਟਾਈਮ ਆਪਾਂ ਪਹਿਲਾਂ ਮਤਲਬ ਢੋਲ ਵਜਾਉਣ ਦਾ ਕੋਈ ਫਾਇਦਾ ਨਹੀਂ। ਆਪਣਾ ਜਿਹੜਾ ਫਾਈਲਾਂ ਦਾ ਕੰਮ ਸੀਗਾ, ਜਿਸ ਤਰੀਕੇ ਦੇ ਨਾਲ ਆਪਣਾ ਇੱਥੇ ਸੰਘਰਸ਼ ਚੱਲ ਰਿਹਾ, ਬਹੁਤ ਸਾਰੇ ਸਾਥੀ ਹਮੇਸ਼ਾ ਇਹ ਗੱਲ ਕਰਦੇ ਆ ਕਿ ਲਾਈਵ ਚੱਲ ਰਿਹਾ ਸਹੀ ਆ,
ਉਹ ਤਾਂ ਨੈਟਵਰਕ ਆਪਣੇ ਕੋਲ, ਮੇਰੇ ਕੋਲ ਨੈਟਵਰਕ।
ਓਕੇ ਸਾਥੀਓ ਲਾਈਵ ਸਹੀ ਚੱਲ ਰਿਹਾ, ਦੱਸ ਦਿਓ ਜੇ ਕੋਈ ਪ੍ਰੋਬਲਮ ਆਉਂਦੀ ਹੋਈ ਮੈਸੇਜ ਕਰ ਦਿਓ ਤਾਂ ਸਾਥੀ ਦੇਖ ਲੈਣਗੇ, ਸਾਨੂੰ ਦੱਸ ਦੇਣਗੇ। ਕਿਉਂਕਿ ਬਹੁਤ ਸਾਰੇ ਸਾਥੀ ਇਹ ਕਹਿ ਦਿੰਦੇ ਆ ਕਿ ਜਿਹੜਾ ਧਰਨਾ ਤਾਂ ਉੱਥੇ ਲੱਗਿਆ ਹੋਇਆ ਪਰ ਉੱਥੋਂ ਕੋਈ ਹੋਰ ਪ੍ਰੋਟੈਸਟ ਨਹੀਂ ਲਗਾ ਰਹੇ ਜਾਂ ਗੰਭੀਰਪੁਰ ਦਾ ਨਹੀਂ ਲਗਾ ਰਹੇ ਜਾਂ ਕਿਸੇ ਵੀ ਹੋਰ ਜਗ੍ਹਾ ਦਾ ਨਹੀਂ ਲਗਾ ਰਹੇ, ਇੱਥੇ ਪੱਕਾ ਮਤਲਬ ਇੱਕ ਦਿਨ ਦਾ ਲਾਉਣਾ ਜਾਂ ਕੋਈ ਵੀ ਲਾਉਣਾ। ਸਾਥੀਓ ਆਪਾਂ ਨੂੰ ਵੀ ਪਤਾ, ਦੇਖੋ ਪ੍ਰੋਟੈਸਟ ਤੋਂ ਬਿਨਾਂ ਕੁਝ ਨਹੀਂ ਹੁੰਦਾ, ਪਰ ਹਾਲ ਦੀ ਘੜੀ ਆਪਣਾ ਜਿਹੜਾ ਇਹ ਧਰਨਾ ਲੱਗਿਆ ਹੋਇਆ, ਪਿਛਲੇ ਲਾਈਵ ਦੇ ਵਿੱਚ ਵੀ ਇਹ ਗੱਲ ਆਪਾਂ ਨੇ ਰੱਖੀ ਸੀਗੀ, ਆਪਣਾ ਜਿਹੜਾ ਧਰਨਾ ਲੱਗਿਆ ਹੋਇਆ ਇਹਦਾ ਵੀ ਜਿਹੜਾ ਪ੍ਰੈਸ਼ਰ ਪੈ ਰਿਹਾ, ਤਾਂ ਇਸੇ ਕਰਕੇ ਜਿਹੜਾ ਆਪਾਂ ਕੰਮ ਕਰਵਾ ਰਹੇ ਹਾਂ ਧਰਨੇ ਦੀ ਬਦੌਲਤ ਹੀ ਹੈ ਜਿਹੜਾ ਜੋ ਅੱਜ ਵੀ ਜੋ ਵੀ ਕੰਮ ਹੋਇਆ ਉਹਦੇ ਵਿੱਚੋਂ ਜਿਹੜੀ ਅੱਜ ਫਾਈਲ ਸੀਗੀ ਡਿਫੈਂਸ ਦੀਆਂ ਪੋਸਟਾਂ ਸੀ, ਪਿਛਲੀ ਵਾਰੀ ਬਹੁਤ ਸਾਰੇ ਸਾਥੀਆਂ ਨੇ ਸਵਾਲ ਕੀਤਾ ਕਿ ਉੱਥੇ ਉਹ ਜਿਹੜੀਆਂ ਮਤਲਬ ਕਿਉਂ ਰਹਿ ਗਈ ਆ। ਤਾਂ ਇਹ ਸਾਥੀਓ ਜਿਹੜਾ ਆਪਣਾ ਕੰਮ ਆ ਲਗਾਤਾਰ ਉਸੇ ਤਰੀਕੇ ਦੇ ਨਾਲ ਹੋ ਰਿਹਾ। ਅੱਜ ਜੋ ਮੀਟਿੰਗ ਹੋਈ ਆ ਉਹਦੇ ਵਿੱਚ ਡੇਲੀ ਜਥੇਬੰਦੀ ਪਿਛਲੇ ਮਤਲਬ ਕੱਲ ਵੀ, ਉਸ ਤੋਂ ਪਹਿਲਾਂ ਵੀ ਵਰਕਿੰਗ ਡੇਜ਼ ਦੇ ਵਿੱਚ ਜਾਰੀ ਆ, ਆਪਣਾ ਕੰਮ ਕਰ ਰਹੀ ਆ। ਹਰ ਇਹ ਗੱਲ ਨਹੀਂ ਮਤਲਬ ਲਾਈਵ ਹੋ ਕੇ ਦੱਸੀ ਨਹੀਂ ਦੱਸੀ ਉਹ ਚਲੋ ਹੋ ਮਤਲਬ ਆਪਾਂ ਨੂੰ ਲੱਗਦਾ ਕਿ ਆਪਣੇ ਭਰਤੀ ਪੂਰੀ ਕਰਾਉਣ ਦੇ ਸੰਬੰਧ ਦੇ ਵਿੱਚ ਜੋ ਚੀਜ਼ ਸਹੀ ਲੱਗਦੀ ਆ ਉਹ ਆਪਾਂ ਉਵੇਂ ਕਰਦੇ ਆ। ਅੱਜ ਮੀਟਿੰਗ ਹੋਈ ਆ, ਉਹਦੇ ਵਿੱਚ ਸਾਥੀਓ ਜਿਹੜੀਆਂ ਡਿਫੈਂਸ ਦੀਆਂ ਪੋਸਟਾਂ ਨੇ, ਡਿਫੈਂਸ ਦੀਆਂ ਪੋਸਟਾਂ ਦੀ ਵੀ ਜਿਹੜਾ ਇਹਨਾਂ ਨੇ ਹਾਮੀ ਭਰ ਦਿੱਤੀ ਆ, ਡਿਫੈਂਸ ਡਿਪਾਰਟਮੈਂਟ ਦੇ ਵਿੱਚੋਂ ਜਿਹੜਾ ਮਤਲਬ ਫਾਈਲ ਆ ਉਹਨਾਂ ਨੇ ਡਨ ਕਰਤੀ ਆ। ਤੇ ਹੁਣ ਜਿਹੜਾ ਮੇਨ ਆ ਜਿਹੜਾ ਕੰਮ ਉਹ ਰਹਿ ਗਿਆ, ਉਹਦੇ ਲਈ ਵੀ ਤੁਹਾਨੂੰ ਸਭ ਨੂੰ ਇਹ ਅਪੀਲ ਆ ਕਿ ਜਿਹੜਾ ਤੁਸੀਂ ਆਉਣ ਵਾਲਾ ਵੀਕ ਆ ਜਥੇਬੰਦੀ ਨੂੰ ਲੱਗੂਗਾ, ਕਮੇਟੀ ਨੂੰ ਜਦੋਂ ਲੱਗੂਗਾ ਵੀ ਕਾਲ ਦੇਣੀ ਚਾਹੀਦੀ ਆ ਤਾਂ ਆਪਾਂ ਕਾਲ ਦਵਾਂਗੇ, ਪਰ ਉਸ ਤੋਂ ਪਹਿਲਾਂ ਕਿ ਬਿਨਾਂ ਕਾਲ ਤੋਂ ਹੀ ਤੁਸੀਂ ਜਿਹੜਾ ਇੱਥੇ ਧਰਨੇ ਤੇ ਜਿਹੜਾ ਇਕੱਠ ਆ ਉਹ ਵਧਾਓ, ਕਿਉਂਕਿ ਆਪਾਂ ਨੂੰ ਲੋੜ ਆ। ਜੇ ਕੋਈ ਕੰਮ ਹੋ ਰਿਹਾ ਆਪਣਾ ਜਿਹੜਾ ਪ੍ਰੈਸ਼ਰ ਦੇ ਜ਼ਰੀਏ, ਸੰਘਰਸ਼ ਦੇ ਜ਼ਰੀਏ ਜਿਹੜਾ ਆਪਣਾ ਮਤਲਬ ਪ੍ਰੈਸ਼ਰ ਪੈ ਰਿਹਾ, ਉਹਦੇ ਜ਼ਰੀਏ ਜਿਹੜਾ ਆਪਣਾ ਕੰਮ ਹੋ ਰਿਹਾ। ਜੇ ਆਪਾਂ ਘਰੇ ਬੈਠੇ ਰਹਿੰਦੇ ਇਸੇ ਤਰੀਕੇ ਦੇ ਨਾਲ ਪਹਿਲਾਂ ਵੀ ਬੈਠੇ ਰਹੇ ਹਾਂ, ਤਾਂ ਜਿਹੜਾ ਮੈਨੂੰ ਲੱਗਦਾ ਜਾਂ ਸਾਨੂੰ ਸਭ ਨੂੰ ਲੱਗਦਾ ਜੇ ਜਿਹੜਾ ਕੰਮ ਅੱਜ ਆਪਣਾ ਹੋ ਵੀ ਰਿਹਾ ਉਹ ਵੀ ਹੋ ਸਕਦਾ ਹੋਰ ਡਿਲੇ ਹੁੰਦਾ ਰਹਿੰਦਾ, ਕਿਉਂਕਿ ਆਪਾਂ ਨੂੰ ਪਤਾ ਵੋਟਾਂ ਆਉਣ ਵਾਲੇ ਸਾਲ ਦੇ ਵਿੱਚ ਆ ਹੁਣ ਜਿਹੜਾ ਚੋਣ ਜਾਬਤਾ ਇਹ ਵੀ ਹੋਣ ਲੱਗ ਰਿਹਾ। ਤਾਂ ਪਰ ਇਹ ਸੀ ਗੱਲ ਦੀ ਤੁਸੀਂ ਕੋਈ ਟੈਨਸ਼ਨ ਨਾ ਲਿਓ, ਆਪਾਂ ਜਿਹੜਾ ਕੰਮ ਆਪਣਾ ਪ੍ਰੋਟੈਸਟ ਇਸੇ ਤਰੀਕੇ ਨਾਲ ਚੱਲੀ ਜਾਊਗਾ, ਇੱਥੋਂ ਆਪਾਂ ਹਿੱਲਣ ਵਾਲੇ ਨਹੀਂ ਹੈਗੇ ਜਿੰਨਾ ਸਮਾਂ ਆਪਣਾ ਕੰਮ ਨਹੀਂ ਹੁੰਦਾ, ਤੇ ਆਪਾਂ ਕੰਮ ਕਰਵਾਵਾਂਗੇ। ਬਹੁਤ ਸਾਰੇ ਸਾਥੀ ਇਹ ਵੀ ਜਵਾਬ ਰਾਏ ਦਿੰਦੇ ਆ ਕਿ ਆਪਾਂ ਗੰਭੀਰਪੁਰ ਚੱਲ ਜਾਈਏ, ਉੱਥੋਂ ਕੰਮ ਹੋ ਜਾਊਗਾ। ਸਾਥੀਓ ਆਪਾਂ ਨੇ ਘੱਟੋ ਘੱਟ ਮੈਨੂੰ ਮੇਰੀ ਜਾਣਕਾਰੀ ਦੇ ਮੁਤਾਬਕ ਪਹਿਲਾਂ ਆਪਾਂ ਨੇ ਪੱਕਾ ਮੋਰਚਾ ਲੱਗਿਆ ਹੋਇਆ ਸੀਗਾ ਜਦੋਂ ਫੱਗਣ ਦੇ ਵਿੱਚ ਹੋਲਾ ਮਹੱਲਾ ਦੇ ਵੇਲੇ ਆਪਣੇ ਅਨੰਦਪੁਰ ਸਾਹਿਬ ਇੱਕ ਪ੍ਰੋਗਰਾਮ ਹੁੰਦਾ ਜਿਹੜਾ ਹੋਲੇ ਮਹੱਲੇ ਦਾ, ਤਾਂ ਉਸ ਦਿਨਾਂ ਦੇ ਵਿੱਚ ਆਪਣਾ ਜਿਹੜਾ ਪਟ ਧਰਨਾ ਉੱਥੋਂ ਪਟਾਇਆ ਗਿਆ। ਉਹ ਮੈਨੂੰ ਲੱਗਦਾ ਸਾਲ ਦੇ ਕਰੀਬ ਅੱਠ ਦਸ ਮਹੀਨਿਆਂ ਦੇ ਕਰੀਬ ਜਿਹੜਾ ਆਪਣਾ ਪੱਕਾ ਮੋਰਚਾ ਲੱਗਿਆ ਰਿਹਾ। ਤਾਂ ਸਾਥੀਓ ਜੋ ਆਪਾਂ ਨੂੰ ਲੱਗਦਾ ਇੱਥੇ ਡਿਪਾਰਟਮੈਂਟ ਦੇ ਵਿੱਚ ਜੋ ਆਪਣੀ ਹੁਣ ਬੈਕਲੌਗ ਦੀ ਜਿਹੜੀ ਪਰਮਿਸ਼ਨ ਸੀਗੀ, ਫਾਈਲਾਂ ਸੀਗੀਆਂ, ਉਹ ਹੋ ਰਿਹਾ ਡਨ, ਆਪਣਾ ਕੰਮ ਚੱਲ ਰਿਹਾ, ਠੀਕ ਆ। ਸਾਨੂੰ ਵੀ ਜਦੋਂ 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 ਆਪਾਂ ਨੂੰ ਲੱਗਦਾ ਕਿ ਇਹ ਆਪਣਾ ਕੰਮ ਹੋਇਆ ਤਾਂ ਅਸੀਂ ਉਹ ਜਾਣਕਾਰੀ ਤੁਹਾਡੇ ਤੱਕ ਉਦੋਂ ਹੀ ਲੈ ਕੇ ਆਵਾਂਗੇ, ਨਾ ਤਾਂ ਸਾਨੂੰ ਪਹਿਲਾਂ ਦੱਸਣ 'ਚ ਕੋਈ ਮਤਲਬ ਬੈਨੀਫਿਟ ਹੋਣਾ। ਤੇ ਇਹ ਗੱਲ ਠੀਕ ਆ ਕਿ ਤੁਹਾਡੇ ਤੱਕ ਜਦੋਂ ਆਪਾਂ ਕੋਈ ਗੱਲ ਲੈ ਕੇ ਆਉਂਦੇ, ਜੇ ਗੱਲ ਹੁੰਦੀ ਹੈ ਤਾਂ ਆਪਾਂ ਤੁਹਾਡੇ ਤੱਕ ਗੱਲ ਲੈ ਕੇ ਆਉਂਦੇ ਆ, ਠੀਕ ਆ। ਮੁਲਾਜ਼ਮ ਨੇ, ਅਧਿਕਾਰੀ ਨੇ, ਡਿਪਾਰਟਮੈਂਟ ਦੇ ਅਧਿਕਾਰੀ ਨੇ, ਉੱਚ ਅਧਿਕਾਰੀ ਨੇ, ਉਹ ਤੁਹਾਡੇ ਤੱਕ ਕੀ ਗੱਲ ਕਹਿੰਦੇ ਆ, ਤੁਹਾਡੀ ਕੀ ਗੱਲ ਹੁੰਦੀ ਆ, ਉਹ ਚੀਜ਼ ਨੇ ਜੋ ਆਪਣੇ ਨਾਲ ਗੱਲ ਹੋਈ ਆ ਜਥੇਬੰਦੀ ਦਾ, ਜਥੇਬੰਦੀ ਦੀ ਜੇ ਕੋਈ ਵੀ ਗੱਲ ਆ ਇਹਦੀ ਜਵਾਬਦੇਹੀ ਸਾਡੀ ਆ, ਕਮੇਟੀ ਦੀ ਆ, ਜਥੇਬੰਦੀ ਦੀ ਆ। ਜੇ ਕੋਈ ਅੱਜ ਆਪਾਂ ਤੁਹਾਨੂੰ ਗੱਲ ਕਹਿ ਰਹੇ ਹਾਂ ਭਰਤੀ ਦੇ ਸੰਬੰਧ ਦੇ ਵਿੱਚ, ਇਹਦੇ ਵਿੱਚ ਜਥੇਬੰਦੀ ਦਾ ਸਾਡਾ ਕੱਲਾ ਕੱਲਾ ਜਿਹੜਾ ਬੋਲ ਆ ਤੁਸੀਂ ਸਾਨੂੰ ਅੱਗੇ ਲਾਇਆ ਹੋਇਆ, ਉਹਦਾ ਅਸੀਂ ਕੱਲੇ ਕੱਲੇ ਬੋਲ ਦੇ ਜਵਾਬਦੇਹ ਆ। ਸਪੋਰਟਸ ਵਾਲੀ ਫਾਈਲ ਸੀਗੀ, ਉਹ ਡਨ ਹੋਈ ਆ, ਤਾਂ ਅਸੀਂ ਅੱਜ ਵੀ ਉੱਥੇ ਸਟੈਂਡ ਕਰਦੀ ਆ, ਜਥੇਬੰਦੀ ਉੱਥੇ ਸਟੈਂਡ ਕਰਦੀ ਆ ਕਿ ਭਾਈ ਉਹਦੀ ਡਨ ਹੋਈ ਆ, ਡਿਫੈਂਸ ਵਾਲੀ ਡਨ ਹੋਈ ਆ ਹੋਈ ਆ ਉਹਦੀ ਕੋਈ ਦੁਹਰਾਈ ਨਹੀਂ ਹੈਗੀ। ਇਸ ਕਰਕੇ ਜਿਹੜਾ ਕੰਮ ਨਹੀਂ ਹੋਇਆ, ਸਾਨੂੰ ਕੋਈ ਸਰਕਾਰ ਦੀ ਸਿਫਤ ਥੋੜੀ ਕਰਾਂਗੇ ਅਸੀਂ, ਸਾਨੂੰ ਡਿਪਾਰਟਮੈਂਟ ਦੀ ਸਿਫਤ ਕਰਨ ਦੇ ਸਾਨੂੰ ਕਿਹੜਾ ਕੋਈ ਪੈਸੇ ਮਿਲਨੇ ਆ ਜਾਂ ਨੰਬਰ ਮਿਲਨੇ ਆ। ਅਸੀਂ ਤਾਂ ਅਸੀਂ ਤਾਂ ਸਰਕਾਰ ਦੇ ਖਿਲਾਫ ਬੈਠੇ ਆ, ਡਿਪਾਰਟਮੈਂਟ ਦੇ ਦਰਾਂ 'ਚ ਤਾਂ ਅਸੀਂ ਧਰਨਾ ਲਾਈ ਬੈਠੇ ਆ, ਉਹਦੇ ਵਿਰੁੱਧ ਦਾ ਅਸੀਂ ਰੋਸ ਪ੍ਰਦਰਸ਼ਨ ਆਪਣਾ ਰੋਸ ਜ਼ਾਹਰ ਕਰ ਰਹੇ ਆ। ਅਸੀਂ ਸਰਕਾਰ ਦੀ ਸਿਫਤ ਥੋੜੀ ਕਰਾਂਗੇ, ਨਾ ਅੱਜ ਕਰੀਏ ਨਾ ਕੱਲ ਕਰੀਏ। ਅਸੀਂ ਆਪਦਾ ਕੰਮ ਆ, ਅਸੀਂ ਆਪਣੇ ਸੰਘਰਸ਼ ਦੇ ਜ਼ਰੀਏ ਆਪਦਾ ਕੰਮ ਕਰਾ ਰਹੇ ਆ, ਉਹ ਸਾਨੂੰ ਥਾਲੀ 'ਚ ਪਰੋਸ ਕੇ ਰੋਜ਼ਗਾਰ ਨਹੀਂ ਦੇ ਰਹੇ। ਇਸ ਕਰਕੇ ਜੋ ਕੰਮ ਆਪਣਾ ਹੋ ਰਿਹਾ ਉਹ ਆਪਣੇ ਸੰਘਰਸ਼ ਦੀ ਬਦੌਲਤ ਹੋ ਰਿਹਾ ਤੇ ਸੰਘਰਸ਼ ਦੀ ਬਦੌਲਤ ਆਪਾਂ ਸਾਰੇ ਜਿੰਨੇ ਵੀ ਸਾਥੀ ਨੇ, ਇਹ ਨਹੀਂ ਹੈ ਕਿ ਜਿਹੜੇ ਅੱਜ ਅਸੀਂ ਇੱਥੇ ਪੰਜ ਸੱਤ ਜਿਹੜੇ ਸਾਥੀ ਜਾਂ ਦੋ ਭੈਣਾਂ ਨੇ ਜਾਂ ਬਾਕੀ ਭਰਾ ਇੱਥੇ ਬੈਠੇ ਆ ਇਹਨਾਂ ਨੇ ਕਰਾਇਆ, ਨੋ, ਸਾਰੇ ਸਾਥੀਆਂ ਦਾ ਜਿਨ੍ਹਾਂ ਦਾ ਵੀ ਭਾਵੇਂ ਫੰਡ ਦੇ ਰੂਪ ਦੇ ਵਿੱਚ ਸਹਿਯੋਗ ਕੀਤਾ ਹੋਵੇ ਤੇ ਭਾਵੇਂ ਇੱਥੇ ਫਿਜ਼ੀਕਲੀ ਆਏ ਨੇ, ਰਾਤਾਂ ਕੱਟ ਕੇ ਗਏ ਨੇ, ਜਿੰਨੇ ਵੀ ਭੈਣ ਭਰਾ ਆਏ ਨੇ, ਸਾਰਿਆਂ ਦਾ ਜਿਹੜਾ ਸਹਿਯੋਗ ਆ, ਇਕੱਲੇ ਕਿਸੇ ਕਿਸੇ ਇਕੱਲੇ ਬੰਦੇ ਦਾ ਨਹੀਂ ਆ। ਤਾਂ ਇਸ ਕਰਕੇ ਤੁਹਾਡਾ ਸਾਰਿਆਂ ਦਾ ਧੰਨਵਾਦ ਆ ਜਿਸ ਤਰੀਕੇ ਦੇ ਨਾਲ ਤੁਸੀਂ ਸਾਥ ਦੇ ਰਹੇ ਹੋ ਤੇ ਇਸੇ ਤਰੀਕੇ ਦੇ ਨਾਲ ਜਿਹੜਾ ਤੁਸੀਂ ਸਾਥ ਦਿੰਦੇ ਰਹੋ, ਆਪਾਂ ਕੰਮ ਕਰਵਾਵਾਂਗੇ, ਕੰਮ ਕਰਵਾ ਕੇ ਰਹਾਂਗੇ। ਜਿਹੜੇ ਪਹਿਲਾਂ ਡਿਪਾਰਟਮੈਂਟ ਜਾਂ ਸਿੱਖਿਆ ਮੰਤਰੀ ਇਹ ਗੱਲ ਕਹਿੰਦੇ ਸੀਗੇ ਤੁਹਾਡੀਆਂ ਪੋਸਟਾਂ ਨੂੰ ਅਸੀਂ ਕੈਰੀ ਫਾਰਵਰਡ ਕਰਾਂਗੇ, ਜੇ ਜੋ ਰੂਲ ਹੋਏ ਕਰ ਦਾਂਗੇ, ਨਾ ਹੋਏ ਤਾਂ ਨਹੀਂ ਕਰਾਂਗੇ, ਤਾਂ ਉਹ ਜਿਹੜੇ ਸ਼ਬਦ ਨੇ ਉਹਨਾਂ ਦੇ ਮੂੰਹਾਂ ਦੇ ਵਿੱਚ ਉਹ ਵਾਪਸ ਪਵਾਏ ਆ। ਤਾਂ ਆਪਣੇ ਸੰਘਰਸ਼ ਦੇ ਜ਼ਰੀਏ ਹੋਇਆ ਸਾਰਾ ਕੁਝ ਤੇ ਆਪਾਂ ਕਰਵਾਈਏ, ਜਲਦੀ ਜਲਦੀ ਜੁਆਇਨਿੰਗ ਲੈਟਰ ਲਈਏ। ਉਸ ਤੋਂ ਪਹਿਲਾਂ ਐਵੇਂ ਪਹਿਲਾਂ ਆਪਾਂ ਮਤਲਬ ਹਜੇ ਹਵਾ 'ਚ ਡੰਡੇ ਮਾਰਨ ਦਾ ਕੋਈ ਫਾਇਦਾ ਨਹੀਂ, ਹਵਾ 'ਚ ਤੀਰ ਛੱਡਣ ਦਾ। ਜਿੰਨਾ ਸਮਾਂ ਆਪਣਾ ਕੰਮ ਨਹੀਂ ਹੁੰਦਾ ਉਨਾ ਸਮਾਂ ਆਪਾਂ ਇਸੇ ਸੰਘਰਸ਼ ਦੇ ਜ਼ਰੀਏ ਜਿਹੜਾ ਉਹ ਤੇ ਟੇਕ ਲਾ ਕੇ ਰੱਖੀਏ ਤੇ ਆਪਾਂ ਆਪਣਾ ਕੰਮ ਕਰਵਾਈਏ। ਇਸ ਤੋਂ ਅਗਲੀ ਗੱਲ ਬੋਲਣਾ, ਅੱਛਾ, ਇਸ ਤੋਂ ਅਗਲੀ ਗੱਲ ਸਾਥੀ ਬਖਸ਼ੀਸ਼ ਫਤਿਹਗੜ੍ਹ ਸਾਹਿਬ ਤੋਂ ਇਹ ਤੁਹਾਡੇ ਨਾਲ ਗੱਲ ਰੱਖਣਗੇ। ਸਾਰੇ ਸਾਥੀ ਜਿੰਨੇ ਖਾਸ ਕਰਕੇ ਜਿਹੜੇ ਲੋਕਲ ਜ਼ਿਲ੍ਹੇ ਦੇ ਸਾਥੀ ਨੇ, ਤੁਹਾਨੂੰ ਅਪੀਲ ਆ, ਹੁਣ ਆਉਣ ਵੀ ਲੱਗੇ ਨੇ। ਸਾਡੀ ਅਪੀਲ ਕਰਨ ਦੇ ਬਾਵਜੂਦ ਸਾਥੀ ਬਹੁਤ ਸਾਰੇ ਭੈਣ ਭਰਾ ਆਉਣ ਵੀ ਲੱਗੇ ਨੇ, ਸ਼ਾਮ ਨੂੰ ਚੱਲ ਜਾਂਦੇ ਆ। ਤੇ ਆਹ ਦੋ ਭੈਣਾਂ ਨੇ, ਅਰਸ਼ ਭੈਣ ਸੰਗਰੂਰ ਤੋਂ ਤੇ ਅਮਨ ਆ, ਇਹ ਭੈਣ ਮੈਨੂੰ ਲੱਗਦਾ ਜਿੰਨੀ ਜੇ ਸਤਾਨਵੇਂ ਛਿਆਨਵੇਂ ਦਿਨ ਆਪਣੇ ਮੋਰਚੇ ਨੂੰ ਹੋਏ ਆ ਤਾਂ ਮੈਨੂੰ ਇਹ ਲੱਗਦਾ ਕਿ ਅੱਸੀ ਕੁ ਦਿਨ ਇਹਨਾਂ ਦੀ ਹਾਜ਼ਰੀ ਹੋਣੀ ਆ। ਬਹੁਤ ਸਾਰੀਆਂ ਹੋਰ ਵੀ ਭੈਣਾਂ ਨੇ, ਚਲੋ ਅੱਜ ਇਸ ਵਕਤ ਇਹ ਮੌਜੂਦ ਨੇ, ਕੋਈ ਇਸ ਗੱਲ ਦਾ ਗੁੱਸਾ ਵੀ ਨਾ ਕਰੇ। ਬਹੁਤ ਸਾਰੀਆਂ ਹੋਰ ਵੀ ਭੈਣਾਂ ਨੇ, ਭਰਾ ਨੇ ਜਿਹੜੇ ਲਗਾਤਾਰ ਹੀ ਜੁੜੇ ਬੈਠੇ ਆ, ਧਰਨੇ ਤੇ ਬੈਠੇ ਆ, ਤਾਂ ਉਹਨਾਂ ਦੀ ਬਦੌਲਤ ਜਿਹੜਾ ਕੰਮ ਹੋ ਰਿਹਾ। ਤਾਂ ਇਸ ਕਰਕੇ ਸਾਰਿਆਂ ਨੂੰ ਅਪੀਲ ਕਰਦੇ ਆ ਬਾਈ, ਜਿਨ੍ਹਾਂ ਨੂੰ ਚਲੋ ਹੁੰਦਾ ਜਿਹੜੇ ਲੋਕਲ ਨੇ ਤਾਂ ਉਹ ਤੁਸੀਂ ਡੇਲੀ ਅਪ ਡਾਊਨ ਵੀ ਕਰ ਸਕਦੇ ਹੋ, ਸਵੇਰੇ ਆ ਸਕਦੇ ਹੋ, ਨੌ ਵਜੇ ਆ ਗਏ, ਚਾਰ ਵਜੇ, ਪੰਜ ਵਜੇ ਚੱਲ ਗਏ, ਬਹੁਤ ਸਾਰੇ ਇਸ ਤਰੀਕੇ ਨਾਲ ਕਰਦੇ ਆ। ਤਾਂ ਤੁਸੀਂ ਵੀ ਸਾਰੇ ਸਾਥੀ ਜਿੰਨੇ ਸਾਥੀ ਨੇ ਇੱਥੇ ਪਹੁੰਚੋ, ਸਾਰੇ ਸਾਥ ਦਿਓ। ਜਿਹੜੇ ਪਹਿਲਾਂ ਗਏ ਹੋਏ ਸੀ ਹੁਣ ਆ ਜਾਓ, ਆਪਣਾ ਜਿਹੜਾ ਕੰਮ ਆ ਆਪਾਂ ਇਸੇ ਸੰਘਰਸ਼ ਦੇ ਇਸੇ ਮਤਲਬ ਦਰੀਆਂ ਤੋਂ ਬੈਠ ਕੇ ਜਿਹੜਾ ਆਪਾਂ ਕੰਮ ਕਰਵਾਵਾਂਗੇ। ਸਾਰੇ ਸਾਥੀ ਹੌਸਲਾ ਬਣਾ ਕੇ ਰੱਖੋ, ਜੋਸ਼ 'ਚ ਰਹੋ ਤੇ ਜੋਸ਼ ਦੇ ਨਾਲ ਹੋਸ਼ 'ਚ ਵੀ ਰਹੋ, ਤਾਂ ਜੋ ਆਪਣਾ ਜਿਹੜਾ ਕੰਮ ਆਪਾਂ ਨੇਪਰੇ ਚਾੜ੍ਹ ਸਕੀਏ। ਅਗਲੀ ਗੱਲ ਸਾਥੀ ਬਖਸ਼ੀਸ਼ ਕਰਨਗੇ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਧੰਨਵਾਦ ਸਾਥੀ।
ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਅਪੀਲ ਪਹਿਲਾਂ ਤਾਂ ਲੋਕਲ ਕੈਡਰ ਨੂੰ ਆ ਕਿ ਜਦੋਂ ਫਾਰਮ ਫਿਲ ਕਰੇ ਸੀ ਤੇ ਉਹਦਾ ਰਿਜ਼ਲਟ ਰਮਨਦੀਪ ਵਾਲੇ ਕੇਸ ਦਾ ਤੁਸੀਂ ਦੇਖ ਹੀ ਚੁੱਕੇ ਸੀ, ਉਹ ਫਾਰਮ ਉਧਰ ਆਪਣੀ ਹੈਲਪ ਕਰੀ ਉਹਨਾਂ ਨੇ। ਤੇ ਉਦੋਂ ਲੋਕਲ ਕੈਡਰ 'ਚ ਜੇ ਜੇ ਦੇਖੀਏ ਮੋਹਾਲੀ ਤੇ ਜੀਰਕਪੁਰ 'ਚ ਦਸ ਪੰਦਰਾਂ ਸਾਥੀ ਸੀ, ਤੇ ਹੁਣ ਉਹ ਲੋਕਲ ਕੈਡਰ ਅਸੀਂ ਕਦੇ ਨਹੀਂ ਦੇਖਿਆ ਧਰਨੇ ਤੇ। ਉਹ ਇੱਕ ਦਿਨ ਆਏ, ਫਾਰਮ ਫਿਲ ਕੀਤਾ ਤੇ ਪਰ ਮਿਹਨਤਾਂ ਅਸੀਂ ਕਰ ਰਹੇ ਹਾਂ ਤੁਹਾਡੀਆਂ। ਤੇ ਫਿਰ ਮੈਂ ਅੱਗੇ ਵੀ ਕਹਿਣਾ ਹੁੰਨਾ, ਫਤਿਹਗੜ੍ਹ ਸਾਹਿਬ ਜ਼ਿਲ੍ਹਾ ਤੇ ਆਪਣਾ ਪਟਿਆਲਾ ਜ਼ਿਲ੍ਹਾ, ਇਹ ਵੀ ਲੋਕਲ ਨੇ, ਇਹ ਵੀ ਨਹੀਂ ਆਉਂਦੇ ਹੈਗੇ। ਰੁਜ਼ਗਾਰ ਤਾਂ ਸਭ ਨੂੰ ਚਾਹੀਦਾ ਆ। ਕਈ ਸਾਥੀ ਨੇ ਹੁਣ ਇਹ ਅਬੋਹਰੋਂ, ਫਾਜ਼ਿਲਕਾ, ਆਪਣੇ ਮੁਕਤਸਰ ਤੋਂ ਆ ਰਹੇ ਨੇ, ਇਹ ਇਹਨਾਂ ਤੋਂ ਤਾਂ ਦੂਰ ਹੈ ਨਹੀਂ ਤੁਹਾਨੂੰ, ਤੁਸੀਂ ਵੀ ਨਹੀਂ ਆਉਂਦੇ। ਬਾਕੀ ਰਹੀ ਗੱਲ ਇੱਕ ਫੰਡ ਦੀ, ਫੰਡ ਚਲੋ ਜਿੰਨਾ ਸਾਥੀ ਸਹਿਯੋਗ ਕਰਦੇ ਨੇ ਉਹਨਾਂ ਦਾ ਧੰਨਵਾਦ ਆ, ਤੇ ਬਾਕੀ ਸਾਥੀ ਵੀ ਕਰਿਆ ਕਰਨ, ਕਿਉਂਕਿ ਦੇਖੋ ਹੁਣ ਇੱਥੇ ਮੋਹਾਲੀ ਰਹਿੰਦੇ ਆ ਤੇ ਤਕਰੀਬਨ ਇੱਥੇ ਦਾ ਖਰਚਾ ਜਿਹੜਾ ਉਹ ਬਹੁਤ ਜ਼ਿਆਦਾ ਹੈ। ਸਭ ਨੂੰ ਪਤਾ ਹੈ ਵੀ ਇੱਥੇ ਜੋ ਡਿਵੈਲਪਮੈਂਟ ਆ ਉਹ ਹਿਸਾਬ ਨਾਲ ਇੱਥੇ ਦੇ ਖਰਚੇ ਹੈ ਨਾ, ਫਾਈਨੈਂਸ਼ੀਅਲ ਜੋ ਵੀ ਆ ਉਹ ਸਭ ਨੂੰ ਪਤਾ ਹੈ, ਉਸ ਹਿਸਾਬ ਨਾਲ ਖਰਚੇ ਵੀ ਵੱਧ ਨੇ। ਤੇ ਫਿਰ ਇੱਥੇ ਰਹਿਣ ਦਾ ਪ੍ਰਬੰਧ ਵੀ ਕਰਨਾ ਪੈਂਦਾ, ਉਹਦੇ ਲਈ ਵੀ ਖਰਚੇ ਨੇ, ਤੇ ਗੁਰੂ ਘਰ ਲਈ ਵੀ ਹੁਣ ਸੇਵਾ ਦਾ ਮੌਕਾ ਹੈ ਜੋ ਮੰਗਿਆ ਉਹ ਵੀ ਦੇਣਾ ਹੈ, ਤੇ ਸਾਡੇ ਕੋਲ ਫੰਡ ਹੈ ਨਹੀਂ। ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਫੰਡ ਦਾ ਵੀ ਸਹਿਯੋਗ ਕਰੋ। ਬਾਕੀ ਸਾਡੀ ਇਹੀ ਬੇਨਤੀ ਆ ਕਿ ਤੁਸੀਂ ਸਾਰੇ ਜਾਣੇ ਧਰਨੇ ਤੇ ਸ਼ਮੂਲੀਅਤ ਕਰੋ। ਤਕਰੀਬਨ ਆਪਣੀ ਸੈਂਚਰੀ ਵੱਜ ਚੁੱਕੀ ਆ, ਚਾਰ ਦਿਨ ਤਾਂ ਰਹਿ ਗਏ ਸੈਂਚਰੀ ਹੋਣ 'ਚ, ਤੇ ਸੌ ਦਿਨਾਂ ਦੇ ਵਿੱਚ ਆਪਾਂ ਆਪਣੀਆਂ ਫਾਈਲਾਂ ਦਾ ਵੀ ਨਹੀਂ ਕੰਮ ਹਲੇ ਤੱਕ ਕਰਾ ਸਕੇ। ਉਹ ਵਿੱਚ ਵਿਚਾਲੇ ਜੇ ਚਲੋ ਜੋ ਵੀ ਹੈ ਨਾ, ਇੰਨਾ ਜ਼ਰੂਰ ਆ ਵੀ ਹਾਂ ਹਾਮੀ ਭਰੀ ਪਈ ਆ ਅਗਲੇ ਨੇ ਵੀ ਅਸੀਂ ਤੁਹਾਡਾ ਕੰਮ ਕਰ ਰਹੇ ਹਾਂ, ਤੇ ਦਿਖਾਉਂਦੇ ਵੀ ਨੇ ਵੀ ਹਾਂ ਅਸੀਂ ਕਰ ਰਹੇ ਹਾਂ। ਬਾਕੀ ਜੈ ਇੰਨੇ ਸੌ ਦਿਨ ਤਾਂ ਆਪਣੇ ਲੱਗਣੇ ਨਹੀਂ ਸੀ ਜੇ ਆਪਣਾ ਕੈਡਰ ਹੁੰਦਾ। ਤੁਸੀਂ ਆਪ ਖੁਦ ਦੇਖ ਚੁੱਕੇ ਹੋ, ਜਿਸ ਦਿਨ ਇੱਥੇ ਕੈਡਰ ਹੁੰਦਾ ਉਹ ਦਿਨ ਆਪਣਾ ਕੰਮ ਤਕਰੀਬਨ ਇਹ ਖਿੱਚ ਕੇ ਕਹਿਣਾ ਸੱਤਰ ਅੱਸੀ ਦੀ ਸਪੀਡ ਤੇ ਕਰ ਦਿੰਦੇ ਨੇ ਵੀ ਅਸੀਂ ਤੁਹਾਡਾ ਕੰਮ ਕਰ ਰਹੇ ਹਾਂ। ਤੇ ਜਦੋਂ ਕੈਡਰ ਹੀ ਨਹੀਂ ਉਦੋਂ ਦਸ ਕੁ ਦੀ ਸਪੀਡ ਤੇ, ਤਾਂ ਹੀ ਤਾਂ ਸੈਂਚਰੀ ਕੋਲ ਪਹੁੰਚ ਗਏ ਜੇ ਆਪਣਾ ਕੈਡਰ ਨਹੀਂ ਹੈਗਾ। ਤੇ ਇੱਕ ਰੋਟੇਸ਼ਨ ਵਾਈਜ਼ ਆਪਣੇ ਸਾਥੀ ਆਉਂਦੇ ਨੇ, ਤੇ ਸਾਰਿਆਂ ਨੂੰ ਬੇਨਤੀ ਆ ਵੀ ਇਕੱਠੇ ਆਇਆ ਕਰੋ, ਘੱਟੋ ਘੱਟ ਇਕੱਠ ਤਾਂ ਹੋਵੇ। ਹੁਣ ਅਸੀਂ ਇੱਥੇ ਦਸ ਕੁ ਜਾਣੇ ਆ, ਚਲੋ ਅਸੀਂ ਵੀ, ਸਾਡੀ ਵੀ ਕੋਈ ਘਰੇ ਪ੍ਰੋਬਲਮ ਹੋਊਗੀ, ਅਸੀਂ ਵੀ ਘਰ ਨੂੰ ਜਾਣਾ ਏ, ਥੋੜ੍ਹੇ ਜਿਹੇ ਦਿਨਾਂ ਬਾਅਦ ਫੇਰ ਆ ਜਾਵਾਂਗੇ, ਦੋ ਚਾਰ ਦਿਨ ਬਾਅਦ ਘਰ ਜਾ ਕੇ ਫੇਰ ਵੀ ਉਹ ਸਾਡੀ ਥਾਂ ਤੇ ਕੋਈ ਹੋਰ ਆ ਜਾਣਗੇ। ਪਰ ਜੇ ਰੋਟੇਸ਼ਨ ਵਾਈਜ਼ ਆਵੋਗੇ ਤਾਂ ਬਸ ਉਹੋ ਜਿਹੀ ਕੰਮ ਉਹ ਕਰਨਗੇ। ਜੇ ਇਕੱਠੇ ਆ ਜਾਓਗੇ ਸਾਰੇ ਸਾਥੀ, ਇੱਕੋ ਵਾਰੀ ਹੰਬਲਾ ਮਾਰ ਲਓਗੇ, ਤਾਂ ਆਪਾਂ ਆਪਣੀ ਸੈਂਚਰੀ, ਮੈਨੂੰ ਨਹੀਂ ਲੱਗਦਾ ਸੈਂਚਰੀ ਵੱਜ ਜੂਗੀ, ਠੀਕ ਆ। ਤੇ ਸਾਰੇ ਸਾਥੀਆਂ ਨੂੰ ਬੇਨਤੀ ਆ ਵੀ ਸਾਰੇ ਇਕੱਠੇ ਆਵੋ। ਤੇ ਬਾਕੀ ਰਹੀ ਗੱਲ ਮੇਰੇ, ਮੈਂ ਖਾਸ ਤੌਰ ਤੇ ਮੇਰੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਸਾਥੀਆਂ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਤਾਂ ਲੋਕਲ ਹੋ, ਤੁਸੀਂ ਜ਼ਰੂਰ ਪਹੁੰਚ ਜਾਓ, ਮਾੜੀ ਮੋਟੀ ਲਾਜ ਮੇਰੀ ਵੀ ਰੱਖ ਲਓ, ਹਨਾ, ਮੈਂ ਅਪੀਲ ਕਰ ਰਿਹਾ ਤੁਹਾਨੂੰ। ਤੇ ਬਾਕੀ ਸਾਡੀ ਫਾਈਨੈਂਸ਼ੀਅਲ ਹੈਲਪ ਜ਼ਰੂਰ ਕਰਿਓ। ਤੇ ਬਾਕੀ ਹੁਣ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਹੁਣ ਸਾਡੇ ਭੈਣ ਅਮਨਦੀਪ ਕੌਰ ਜੀ ਬੋਲਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਜਿਹੜੇ ਲਾਈਵ ਦੇ ਮਾਧਿਅਮ ਨਾਲ ਜੁੜੇ ਹੋਏ ਨੇ, ਉਹਨਾਂ ਸਾਰੇ ਸਾਥੀਆਂ ਦਾ ਧੰਨਵਾਦ। ਤੇ ਬਾਕੀ ਮੇਰੀਆਂ ਭੈਣਾਂ ਨੂੰ ਅਪੀਲ ਹੈ, ਤੁਸੀਂ ਦੇਖਿਆ ਹੀ ਹੋਣਾ ਕੱਲ ਤੋਂ ਚੱਲ ਰਿਹਾ ਹਨਾ ਆਪਾਂ ਮੋਬਾਈਲ ਤੇ, ਟੀਵੀ ਤੇ, ਕਿ ਜਿਹੜਾ ਪੀਯੂ ਚੰਡੀਗੜ੍ਹ ਦਾ ਮੋਰਚਾ, ਉਹ ਜ਼ਿਆਦਾਤਰ ਲਾ ਲਓ ਹਨਾ, ਮੈਂ ਕਹੂੰਗੀ ਕੁੜੀਆਂ ਦੇ ਦਮ ਤੇ ਹੀ ਜਿੱਤਿਆ ਉਹਨਾਂ ਨੇ, ਜਿੰਨਾ ਉਹਨਾਂ ਵਿੱਚ ਜੋਸ਼ ਸੀ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਉਹਨਾਂ ਦੇ ਚਿਹਰਿਆਂ ਤੇ ਕਿਹੜੀ ਖੁਸ਼ੀ ਹੈ ਤੇ ਉਹ ਕਿਸ ਜੋਸ਼ ਨਾਲ ਉਹ ਆਪਣਾ ਮੋਰਚਾ ਨੇ ਜਿਹੜੀਆਂ ਉਹ ਜਿੱਤੀਆਂ ਨੇ। ਤੇ ਮੇਰੀਆਂ ਵੀ ਭੈਣਾਂ ਨੂੰ ਅਪੀਲ ਹੈ ਜਿਹੜੀ ਤੁਸੀਂ ਆਪਣਾ ਧਰਨੇ ਦੇ ਉੱਤੇ ਆਪਣੀ ਹਾਜ਼ਰੀ ਹੈ ਜਿਹੜੀ ਉਹ ਯਕੀਨੀ ਬਣਾਓ। ਤੇ ਬਾਕੀ ਹੁਣ ਜਦੋਂ ਵੀ ਅੱਗੇ ਕਮੇਟੀ ਵੱਲੋਂ ਧਰਨੇ ਦੀ ਕੋਲ ਦਿੱਤੀ ਜਾਂਦੀ ਹੈ ਪਰਸੋਨਲ ਤੋਂ ਡਿਪਾਰਟਮੈਂਟ ਤੋਂ ਫਾਈਲ ਕਢਾਉਣ ਦੇ ਲਈ, ਤੁਸੀਂ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਇੱਥੇ ਮੋਹਾਲੀ ਡੀਪੀਓ ਪਹੁੰਚੋ। ਧੰਨਵਾਦ ਸਰ।
ਹੁਣ ਬੋਲ ਦੋ ਮਾੜਾ ਜਿਹਾ ਹੋਰ।
ਇੱਕ ਮਿੰਟ ਬਸ, ਨਹੀਂ ਖੋਲੀ ਮੈਂ।
ਬਸ ਕਰ ਹੁਣ ਬੰਦ।
ਸਾਥੀਓ, ਬਹੁਤ ਸਾਰੇ ਸਾਥੀਆਂ ਦੇ ਸਾਥੀ ਨੇ ਕਿਹਾ, ਕਮੈਂਟ ਪੜ੍ਹ ਕੇ ਦੱਸਿਆ, ਜਿਆਦਾ ਇਹਦਾ ਮਤਲਬ ਤੁਸੀਂ ਲਾਈਵ ਫਿਰ ਧਿਆਨ ਨਾਲ ਨਹੀਂ ਸੁਣਿਆ। ਬਹੁਤ ਸਾਰੇ ਸਾਥੀਆਂ ਦੇ ਵਾਰੀ-ਵਾਰੀ ਸਵਾਲ ਆ ਰਹੇ ਆ। ਜਦ ਤੁਸੀਂ ਜਿਹੜੀ ਗੱਲ ਬੋਲਤੀ ਭਾਵੇਂ ਪਿੱਛੇ ਕਰਕੇ ਲਾਈਵ ਬੋਲਦੇ, ਪਰ ਫਿਰ ਵੀ ਇੱਕ ਵਾਰੀ ਤੁਹਾਡੇ ਲਈ ਅਸੀਂ ਫਿਰ ਦੁਬਾਰ ਤੋਂ ਉਸੇ ਗੱਲ ਨੂੰ ਦੱਸ ਦਿੰਨੇ ਆ ਕਿ ਜਿਹੜੀ ਆਪਣੀ ਸਪੋਰਟਸ ਦੀ ਆ ਫਾਈਲ, ਉਹ ਤਾਂ ਅਸੀਂ ਪਹਿਲਾਂ ਹੀ ਦੱਸਤਾ ਸੀਗਾ ਕਿ ਉਹ ਡਨ ਹੋ ਗਈ ਆ। ਤੇ ਹੁਣ ਜਿਹੜੀ ਡਿਫੈਂਸ ਦੀ ਆ, ਰਿਪੀਟ ਕਰ ਦੇਣਾ, ਸਪੋਰਟਸ ਦੀ ਸੀਗੀ ਉਹ ਪਹਿਲਾਂ ਦੱਸਤਾ ਸੀਗਾ ਪਿਛਲੀ ਲਾਈਵ ਦੇ ਵਿੱਚ ਕਿ ਡਨ ਹੋ ਗਈ ਆ, ਤੇ ਹੁਣ ਜਿਹੜੀ ਡਿਫੈਂਸ ਦੀ ਫਾਈਲ ਆ ਉਹ ਡਨ ਹੋ ਗਈ ਆ, ਠੀਕ ਆ। ਅਸੀਂ ਡਿਪਾਰਟਮੈਂਟ ਦੇ ਵਿੱਚ ਜਿਹੜੇ ਭਾਵੇਂ ਡਿਫੈਂਸ ਡਿਪਾਰਟਮੈਂਟ ਆ ਤੇ ਜਾਂ ਸਪੋਰਟਸ ਵਾਲਾ, ਉੱਥੇ ਡੇਲੀ ਮਤਲਬ ਜਾ ਰਹੇ ਆ, ਜਥੇਬੰਦੀ ਵਰਕ ਕਰ ਰਹੀ ਆ, ਤਾਂ ਜਾਂਦੇ ਆ ਉੱਥੋਂ, ਮਤਲਬ ਹੋ ਗਿਆ ਸਾਰੀ ਗੱਲਬਾਤ ਕਿ ਉਹ ਡਨ ਕਰਕੇ ਉਹਨਾਂ ਨੇ ਭੇਜ ਦਿੱਤੀ ਆ, ਠੀਕ ਆ। ਤੇ ਦੂਸਰੀ ਗੱਲ, ਬਹੁਤ ਸਾਰੇ ਸਾਥੀਆਂ ਦਾ ਇਸ ਤਰ੍ਹਾਂ ਦਾ ਸਵਾਲ ਆ ਕਿ ਕੁਝ ਸਾਥੀ ਕਹਿ ਰਹੇ ਆ ਕਿ ਸਪੋਰਟਸ ਦਾ ਨਹੀਂ ਹੋਇਆ ਜਾਂ ਕਿਵੇਂ ਵੀ ਨਹੀਂ ਹੋਇਆ। ਉਸ ਗੱਲ ਦੇ ਵਿੱਚ ਸਾਥੀਓ ਆਪਾਂ ਨਹੀਂ ਉਲਝਣਾ, ਮਤਲਬ ਜਥੇਬੰਦੀ ਨੇ ਨਹੀਂ ਉਲਝਣਾ। ਸਾਡੀ ਜੋ ਗੱਲ ਇਹ ਆ, ਜਥੇਬੰਦੀ ਦਾ ਇਹ ਤੁਹਾਨੂੰ ਸੁਨੇਹਾ ਕਿ ਆਪਣੇ ਸਪੋਰਟਸ ਦੀ ਫਾਈਲ ਡਨ ਹੋ ਗਈ ਆ ਤੇ ਡਿਫੈਂਸ ਦੀ ਫਾਈਲ ਡਨ ਹੋ ਗਈ ਆ, ਠੀਕ ਆ। ਦੂਸਰੀ ਕੋਈ ਗੱਲ ਨਹੀਂ ਹੈਗੀ। ਤੁਹਾਡਾ ਸਵਾਲ ਹੁਣ ਇੱਥੇ ਮੈਨੂੰ ਲੱਗਦਾ ਇਹ ਮੁੱਕ ਜਾਣਾ ਚਾਹੀਦਾ। ਤੁਸੀਂ ਕਿਸ ਤਰੀਕੇ ਦੇ ਨਾਲ ਹੁਣ ਸਵਾਲ 'ਚ ਤਾਂ ਸਵਾਲ ਨਿਕਲ ਹੀ ਜਾਣਗੇ। ਇਸ ਡਨ ਆ ਜਿਹੜਾ ਸਵਾਲ ਆ, ਇਹ ਜਿਹੜੀ ਡਨ ਆ, ਮੈਂ ਕਿਹਾ ਵੀ ਡਨ ਹੋ ਗਈ ਆ, ਇਹਦੇ ਤੇ ਵੀ ਇੱਕ ਸਵਾਲ ਬਣਦਾ, ਠੀਕ ਆ। ਤਾਂ ਇਸ ਕਰਕੇ ਉਹਦਾ ਸਵਾਲ ਦਾ ਸਵਾਲ ਨਿਕਲ ਹੀ ਜਾਣਗੇ ਸਾਥੀਓ, ਤੁਸੀਂ ਇਹ ਸਵਾਲ ਨਹੀਂ ਮੁੱਕਦੇ ਹੁੰਦੇ। ਤਾਂ ਇਸ ਕਰਕੇ ਆਪਾਂ ਜਿਹੜਾ ਕੰਮ ਆ ਉਹ ਤੇ ਲੱਗੇ ਹੋਏ ਆ। ਤੁਹਾਨੂੰ ਦੱਸਤਾ ਕਿ ਆਪਣਾ ਜਿਹੜਾ ਉਹ ਕੰਮ ਉਹ ਹੋ ਗਿਆ ਤੇ ਲਗਾਤਾਰ ਜਿਹੜਾ ਆਪਣਾ ਕੰਮ ਚੱਲ ਰਿਹਾ, ਤੇ ਉਸ ਜਿਹੜਾ ਹੁਣ ਪਰਸੋਨਲ ਵਾਲਾ ਜਿਹੜਾ ਉੱਥੇ ਆ, ਉਹਦੇ ਬਾਰੇ ਜਿਹੜਾ ਹੁਣ ਆਪਾਂ ਨੇ ਜੇ ਕੋਈ ਪ੍ਰੋਟੈਸਟ ਦੀ ਲੋੜ ਪੈਂਦੀ ਆ, ਜਥੇਬੰਦੀ ਵਿਚਾਰ ਕਰਕੇ ਪ੍ਰੋਟੈਸਟ ਦਾ ਕਮੇਟੀ ਐਲਾਨ ਕਰੂਗੀ। ਜੇ ਉਹ ਤੋਂ ਬਿਨਾਂ ਜਿਸ ਤਰੀਕੇ ਦੇ ਨਾਲ ਵੀ ਆਪਾਂ ਨੂੰ ਲੋੜ ਪੈਂਦੀ ਆ ਤਾਂ ਉਸ ਤਰੀਕੇ ਦੇ ਨਾਲ ਆਪਾਂ ਕੰਮ ਕਰਵਾਵਾਂਗੇ। ਆਪਣੀ ਜਿਹੜੀ ਜੁਆਇਨ ਵਾਲੀ ਡੇਟ ਆ ਉਹ ਜਲਦੀ ਤੋਂ ਜਲਦੀ ਲੈ ਕੇ ਆਉਣੀ ਆ ਆਪਾਂ ਨੇ ਤੇ ਆਪਣਾ ਕੰਮ ਕਰਵਾਉਣਾ, ਭਰਤੀ ਪੂਰੀ ਕਰਵਾਉਣੀ ਆ, ਠੀਕ ਆ। ਤੇ ਹੋਰ ਜੇ ਕਿਸੇ ਸਾਥੀ ਦਾ ਸਵਾਲ ਆ ਕੋਈ ਵੀ ਐਵੇਂ ਦਾ, ਬਹੁਤ ਸਾਰੇ ਸਾਥੀ ਅਲੱਗ-ਅਲੱਗ ਤਰੀਕੇ ਦੇ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਉਹ ਸਾਰੀਆਂ ਚੀਜ਼ਾਂ ਨੂੰ ਦੇਖੋ ਜਦੋਂ ਆਪਾਂ ਸਾਰੇ ਬੰਦਿਆਂ ਨੂੰ, ਬਹੁਤ ਸਾਰੇ ਕਿਸੇ ਦਾ ਕਿਸ ਤਰੀਕੇ ਦਾ ਹੁੰਦਾ, ਕਿਸੇ ਦਾ ਕਿਸ ਤਰੀਕੇ ਦਾ ਹੁੰਦਾ, ਜਥੇਬੰਦੀ ਦਾ ਕੰਮ ਹੁੰਦਾ ਜਥੇ ਬੰਦ ਹੋਣਾ ਇੱਕ ਮੁੱਠੀ ਦੇ ਵਿੱਚ। ਤਾਂ ਇਸ ਕਰਕੇ ਜੋ ਸਾਰੀ ਗੱਲਬਾਤ ਹੁੰਦੀ ਆ, ਜੋ ਸਾਰੇ ਮਤਲਬ ਕੇਡਰ ਦੇ ਲਈ ਫਾਇਦੇ ਦੀ ਚੀਜ਼ ਹੋਊਗੀ, ਆਪਾਂ ਉਹ ਕਰਨਾ ਜੋ ਵੀ ਆ। ਤੇ ਇਹ ਨਹੀਂ ਆ ਵੀ ਕੋਈ ਰੂਲਾਂ ਤੋਂ ਬਾਹਰ ਹੋ ਕੇ ਕੋਈ ਵੀ ਗੱਲ ਹੋਊਗੀ। ਜੇ ਮੈਂ ਕੋਈ ਕਹਾਂ, ਮੰਨ ਲਓ ਜੇ ਮੈਂ ਕੋਈ ਗੱਲ ਕਹਿਣਾ ਵੀ ਆਹ ਐਵੇਂ ਹੋਊਗਾ, ਤਾਂ ਮੈਂ ਜੇ ਮਤਲਬ ਮੈਂ ਪਹਿਲਾਂ ਜੁਆਇਨ ਕਰ ਜਾਂ ਜਾਂ ਕਿਸ ਤਰੀਕੇ ਨਾਲ, ਜੇ ਉਹ ਦੇਖੋ ਐਵੇਂ ਤਾਂ ਨਹੀਂ ਹੋ ਸਕਦਾ। ਜਿਹੜਾ ਡਿਪਾਰਟਮੈਂਟ ਬੈਠਾ ਜਥੇਬੰਦੀ ਦਾ ਕੰਮ ਆ ਕਿ ਆਪਾਂ ਜਿਹੜਾ ਜਲਦੀ ਤੋਂ ਜਲਦੀ ਜਿਹੜਾ ਆਪਾਂ ਕੰਮ ਕਰਵਾਈਏ, ਸਰਕਾਰ ਟਾਲ ਮਟੋਲਾ ਲਾ ਰਹੀ ਆ। ਬਾਕੀ ਮੈਨੂੰ ਲੱਗਦਾ ਜੋ ਤੁਹਾਨੇ ਸਵਾਲ ਪੁੱਛਿਆ ਸੀ ਉਹਦਾ ਵੀ ਜਵਾਬ ਦਿੱਤਾ। ਇਸ ਤੋਂ ਬਾਅਦ ਵੈਸੇ ਤਾਂ ਸਾਥੀ ਨੇ ਬਖਸ਼ੀਸ਼ ਨੇ ਅਪੀਲ ਕਰਤੀ ਆ ਤੇ ਆਦੀ ਫੰਡ ਦੀ, ਪਰ ਫਿਰ ਵੀ ਤੁਹਾਨੂੰ ਇੱਕ ਵਾਰੀ ਫਿਰ ਤੋਂ, ਕਿਉਂਕਿ ਸਾਥੀ ਡੇਲੀ ਕੰਮ ਕਰ ਰਹੇ ਆ, ਡੇਲੀ ਜਾਂਦੇ ਆਉਂਦੇ ਆ, ਤਾਂ ਇੱਥੇ ਪ੍ਰੋਟੈਸਟ ਆ ਜਿਹੜਾ ਧਰਨਾ ਵੀ ਇੱਥੇ ਚੱਲ ਰਿਹਾ ਲਗਾਤਾਰ, ਤੇ ਗੁਰੂ ਘਰ ਦੇ ਵਿੱਚ ਵੀ ਜਿਹੜਾ ਆਪਾਂ ਐਵੇਂ ਨਹੀਂ ਆਪਣਾ ਜਿਹੜਾ ਰੂਮ ਆ ਇੱਕ ਫ੍ਰੀ, ਵੈਸੇ ਵੀ ਦੱਸਿਆ ਫ੍ਰੀ ਚੱਲਦਾ, ਪਰ ਫਿਰ ਵੀ ਜਿਹੜਾ ਆਪਾਂ ਨੂੰ ਖਰਚੇ ਦੀ ਲੋੜ ਪੈਂਦੀ ਆ ਬਾਈ, ਆਪਾਂ ਡੇਲੀ ਤਾਂ ਆਪਾਂ ਤੁਹਾਨੂੰ ਅਪੀਲ ਨਹੀਂ ਕਰਦੇ ਕਿਉਂਕਿ ਸਾਨੂੰ ਵੀ ਪਤਾ ਕਿ ਅਸੀਂ ਬੇਰੁਜ਼ਗਾਰ ਆ ਸਾਰੇ, ਤਾਂ ਫਿਰ ਵੀ ਤੁਹਾਨੂੰ ਸਾਰਿਆਂ ਨੂੰ ਇਹ ਅਪੀਲ ਆ ਕਿ ਤੁਸੀਂ ਜਿੰਨਾ ਕੁ ਹੋ ਸਕਦਾ ਤੁਸੀਂ ਆਪਣੇ ਵਿੱਤ ਮੁਤਾਬਕ, ਜਿੰਨਾ ਕੁ ਤੁਹਾਡੀ ਜੇਬ ਆ ਜਿਹੜੀ ਇਜਾਜ਼ਤ ਦਿੰਦੀ ਆ ਉਹਦੇ ਮੁਤਾਬਕ ਤੁਸੀਂ ਤਿਲ ਫੁੱਲ ਆ ਜਿਹੜਾ ਜਥੇਬੰਦੀ ਦੇ ਅਕਾਊਂਟ ਦੇ ਵਿੱਚ ਜਿਹੜਾ ਤੁਹਾਨੂੰ ਸਾਂਝਾ ਕਰਾਂਗੇ ਅਸੀਂ। E T T ਉਨਾਹਠ ਸੌ ਚੁਰਾਨਵੇਂ ਬੈਕਲੌਗ ਯੂਨੀਅਨ ਬੈਕਲੌਗ ਆਪਣਾ ਗੂਗਲ ਪੇ ਤੇ ਲਿਖਿਆ ਹੁੰਦਾ, ਤੇ ਉਹਦੇ ਵਿੱਚ ਜਿਹੜਾ ਸਕੈਨਰ ਵੀ ਗਰੁੱਪਾਂ 'ਚ ਪਾ ਦਾਂਗੇ। ਅਕਾਊਂਟ ਆ ਮਨਦੀਪ ਕੁਮਾਰ ਤੇ ਰਾਜ ਕੁਮਾਰ ਦੇ ਨਾਮ ਤੇ ਜਿਹੜਾ ਅਕਾਊਂਟ ਬਣਿਆ ਹੋਇਆ, ਉਹ ਸਾਂਝਾ ਕਰਾਂਗੇ, ਕਮੈਂਟਾਂ ਦੇ ਵਿੱਚ ਪਿੰਨ ਵੀ ਕਰ ਦਾਂਗੇ ਤੇ YouTube ਤੇ, ਤਾਂ ਉਹਦੇ ਵਿੱਚ ਜਿਹੜਾ ਤੁਸੀਂ ਫੰਡ ਦਾ ਸਹਿਯੋਗ ਕਰਿਓ ਜਿੰਨਾ ਕੁ ਤੁਹਾਡਾ ਵਿੱਤ ਮੁਤਾਬਕ। ਅਸੀਂ ਕਿਸੇ ਨੂੰ ਵੱਧ ਨਹੀਂ ਕਹਿੰਦੇ, ਜਿੰਨਾ ਕੁ ਤੁਹਾਨੂੰ ਲੱਗਦਾ ਕਿ ਅਸੀਂ ਇੰਨਾ ਕੁ ਕਰ ਸਕਦੇ ਹਾਂ ਜੇਬ ਖਰਚੇ ਚੋਂ ਬਚਾ ਕੇ ਆਪਣੇ ਰੁਜ਼ਗਾਰ ਲਈ ਆਪਾਂ ਲੜ ਰਹੇ ਹਾਂ, ਤਾਂ ਤੁਸੀਂ ਜ਼ਰੂਰ ਆ ਜਿਹੜੀ ਹੈਲਪ ਕਰਿਓ ਤਾਂ ਜੋ ਆਪਣਾ ਜਿਹੜਾ ਕੰਮ ਆ ਆਪਾਂ ਜਲਦੀ ਤੋਂ ਜਲਦੀ ਕਰਵਾ ਸਕੀਏ। ਇਸੇ ਕਰਕੇ ਆਪਾਂ ਇੱਥੇ ਡਟੇ ਹੋਏ ਹਾਂ। ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਬਹੁਤ ਜ਼ਿਆਦਾ ਲੰਮਾ ਲੰਘ ਗਿਆ ਥੋੜ੍ਹਾ ਜਿਹਾ, ਇਸ ਕਰਕੇ ਦੁਬਾਰਾ ਜਿਹੜਾ ਸਵਾਲ ਸੀਗਾ ਉਹ ਹੋ ਗਿਆ, ਤਾਂ ਇਸ ਕਰਕੇ ਲੰਬਾ ਲੰਘ ਗਿਆ। ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਧੰਨਵਾਦ।